ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰਦੀਪ ਸਿੰਘ ਚੀਮਾ, ਤੇ ਜਿਵੇਂ ਮੈਂ ਆਹ ਹੁਣ ਸਫ਼ਰ ਕਰ ਰਿਹਾ, ਤੁਸੀਂ ਦੇਖ ਰਹੇ ਹੋ, ਇਹ ਹੈਗੀ ਸਵਿਫਟ ਗੱਡੀ ਆਪਣੀ, ਸਵਿਫਟ B D I। ਬਾਈ ਬਹੁਤ ਖੂਬੀਆਂ ਨੇ ਗੱਡੀ ਦੇ ਵਿੱਚ, ਇਹਦੇ ਵਿੱਚ ਯਾਰ ਸਵਿਫਟਾਂ ਦੇ ਵਿੱਚ ਬੜੀਆਂ ਖੂਬੀਆਂ ਨੇ। ਨਾ ਤਾਂ ਇਹ ਮਰ ਜਾਣੀ ਐਵਰੇਜ ਕਿੰਨੀ ਉਹ ਮਾਰ ਖਾਂਦੀ ਆ, ਤੇ ਨਾ ਕੋਈ ਸਰਵਿਸ ਦਾ ਬਾਹਲਾ ਖਰਚਾ, ਤੇ ਨਾ ਕੋਈ ਸਪੇਅਰ ਪਾਰਟਸ ਮਹਿੰਗਾ। ਕਿੱਥੋਂ ਮਰਜ਼ੀ ਸਪੇਅਰ ਪਾਰਟਸ ਲੈ ਲਓ, ਚਾਹੇ ਕਬਾੜ ਦੇ ਵਿੱਚੋਂ ਅੱਧੇ ਰੇਟ ਚੀਜ਼ ਇਹਦਾ ਪਾਰਟਸ ਮਿਲ ਜਾਂਦਾ। ਤੇ ਬਾਕੀ ਚਲਾਈ ਚਲੂਈ ਨੂੰ ਬਾਹਲੀ ਘੈਂਟ ਗੱਡੀ ਆ ਬਾਈ। ਆਪਾਂ ਤਾਂ ਹੁਣ ਤੱਕ ਚਾਰ ਪੰਜ ਬਦਲਤੀਆਂ ਉੱਚੇ ਨੀਵੇਂ ਮਾਡਲ, ਪਰ ਗੱਡੀ ਹੋਰ ਚਲਾਉਣ ਨੂੰ ਜੀ ਨਹੀਂ ਕਰਦਾ ਯਾਰ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।